ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਆ ਆਪਣੇ ਨਾਨਕੇ ਪਿੰਡ, ਜਿੱਥੇ ਨਾ ਤਾਂ ਕੋਈ ਬੱਸ ਆਉਂਦੀ ਆ, ਨਾ ਆਟੋ ਤੇ ਨਾ ਕੋਈ ਹੋਰ ਸਾਧਨ ਆ। ਜੇਕਰ ਆਉਣਾ ਹੁੰਦਾ ਤਾਂ ਅਸੀਂ ਆਪਣੇ ਸਾਧਨ ਤੇ ਹੀ ਆਉਣਾ ਪੈਂਦਾ ਹੈ। ਤਾਂ ਹੁਣ ਚੱਲੇ ਆ ਅਸੀਂ ਆਪਣੇ ਨਾਨਕਿਆਂ ਦੇ, ਆਪਣੇ ਵੱਡੇ ਮਾਮਾ ਜੀ ਉਹਨਾਂ ਦੇ ਘਰੇ। ਫਿਰ ਦੇਖਦੇ ਆ ਘਰੇ ਕੌਣ ਕੌਣ ਆ। ਹਾਂਜੀ, ਲਓ ਜੀ, ਪਹੁੰਚ ਗਏ ਅਸੀਂ ਮਾਮਾ ਜੀ ਉਹਨਾਂ ਦੇ ਘਰ, ਜਿਨ੍ਹਾਂ ਨੇ ਹੁਣ ਖੇਤ 'ਚ ਘਰ ਬਣਾ ਲਏ। ਇਹ ਵਧੀਆ ਵਧੀਆ ਹਰਿਆਲੀ ਦਿਖ ਰਹੀ ਆ ਜੀ, ਐਨ ਵਧੀਆ।
ਨਿੱਕੇ ਹੁੰਦੇ ਨਾ ਛੁੱਟੀਆਂ ਦਾ ਮਤਲਬ ਬਸ ਨਾਨਕੇ ਜਾਣਾ ਹੁੰਦਾ ਸੀ। ਨਾਨਕਿਆਂ ਦਾ ਰਾਹ ਸੁਰਗਾਂ ਦਾ ਰਾਹ ਲੱਗਦਾ ਹੁੰਦਾ ਸੀ। ਨਾਨੀ ਡਿਊਟੀ 'ਚ ਬੈਠੀ ਸਾਨੂੰ ਉਡੀਕਦੀ ਹੁੰਦੀ।
ਇਹ ਆਲੂ ਬੁਖਾਰਿਆਂ ਦਾ ਪੇੜ ਆ ਹਨਾ, ਇਹ ਅੰਬ ਨੂੰ ਇੰਨਾ ਪੂਰਾ ਆ, ਇਹ ਅੰਬ ਔਰ ਲੀਚੀ,
ਹਮ। ਲੀਚੀ, ਆਲੂ ਬੁਖਾਰ ਉਹ ਆ ਅੰਗੂਰਾਂ ਦੀ ਬੇਲ।
ਅੰਗੂਰਾਂ ਦੀ ਬੇਲ,
ਉਹ ਲਕਾਟ ਦੇਖ ਕਿੰਨੇ ਲੱਗੇ ਹੋਏ ਨੇ।
ਔਰ ਲੁਕਾਟ ਲੱਗੇ ਹੋਏ ਨੇ ਇੰਨੇ।
ਤਾਂ ਸਹੀ।
ਹਾਂ, ਮੈਨੂੰ ਇਹ ਲੁਕਾਟ ਦੇਖੀ ਕਿੰਨੇ ਸੋਹਣੇ ਲੱਗੇ ਹੋਏ ਨੇ।
ਜੜੀ ਜੜੀ ਜਾੜੇ ਜਾੜ ਦੂ
ਗੁੱਛੇ ਜਿਹੜੇ ਲੁਕਾਟ ਦੇ ਆ ਹਨਾ।
ਮਾਮੇ ਮਾਮੀਆਂ ਨੇ ਮੇਰੇ ਗਏ ਦਾ ਐਂ ਚਾਅ ਕਰਨਾ ਜਿਵੇਂ ਉਹਨਾਂ ਦੀ ਰਿਆਸਤ ਦਾ ਰਾਜਕੁਮਾਰ ਆ ਗਿਆ ਹੋਵੇ। ਜਿਹੜੀ ਚੀਜ਼ ਮੂੰਹੋਂ ਮੰਗਣੀ ਉਤਨੇ ਹੀ ਹਾਜ਼ਰ ਹੋ ਜਾਣੀ। ਮੇਰੇ ਨਾਨਕਿਆਂ ਦੇ ਘਰ ਦਾ ਮੇਰੇ ਨਾਨਕਿਆਂ ਦੇ ਘਰ ਦਾ ਵਿਹੜਾ ਬਹੁਤ ਖੁੱਲ੍ਹਾ ਸੀ। ਐਂ ਲੱਗਦਾ ਸੀ ਵੀ ਸਾਰੀ ਕਾਇਨਾਤ ਬਸ ਆਹ ਕੱਚਾ ਵਿਹੜਾ ਹੀ ਆ।